ਸਤਿ ਸ਼੍ਰੀ ਅਕਾਲ, ਮੈਂ ਹਾਂ ਤੁਹਾਡਾ ਹੋਸਟ ਰਾਜ, ਤੁਸੀਂ ਦੇਖ ਰਹੇ ਹੋ ਖਬਰਨਾਮਾ। ਸਾਡੇ ਚੈਨਲ ਤੇ ਤੁਹਾਡਾ ਸਵਾਗਤ ਹੈ। ਆਮ ਆਦਮੀ ਪਾਰਟੀ ਨੇ ਜਿਮਨੀ ਚੋਣਾਂ ਦੇ ਨਤੀਜਿਆਂ ਦੇ ਵਿੱਚ ਵੱਡਾ ਧਮਾਕਾ ਕਰ ਦਿੱਤਾ ਹੈ। ਇੱਕ ਪਾਸੇ ਆਮ ਆਦਮੀ ਪਾਰਟੀ ਨੇ ਅੱਡੀ ਚੋਟੀ ਦਾ ਜ਼ੋਰ ਲਗਾਇਆ, ਦੂਸਰੇ ਪਾਸੇ Congress ਪਾਰਟੀ ਨੂੰ ਨਸ਼ਾ ਸੀ ਲੋਕ ਸਭਾ ਦੀਆਂ ਚੋਣਾਂ ਦਾ, ਕਿਉਂਕਿ ਲੋਕ ਸਭਾ ਦੀਆਂ ਚੋਣਾਂ ਦੇ ਵਿੱਚ ਤੇਰਾਂ ਦੇ ਵਿੱਚੋਂ ਸੱਤ ਸੀਟਾਂ Congress ਪਾਰਟੀ ਨੇ ਜਿੱਤੀਆਂ, ਲੇਕਿਨ ਸੱਤਾਧਾਰੀ ਸਰਕਾਰ ਵੱਲੋਂ ਪਾਸਾ ਪਲਟ ਦਿੱਤਾ ਗਿਆ ਹੈ। ਯਾਨੀ ਕਿ ਚਾਰ ਹਲਕੇ ਗਿੱਦੜਬਾਹਾ, ਬਰਨਾਲਾ, ਚੱਬੇਵਾਲ ਅਤੇ ਡੇਰਾ ਬਾਬਾ ਨਾਨਕ। ਸੂਤਰਾਂ ਦੇ ਹਵਾਲੇ ਤੋਂ ਬੜੀ ਵੱਡੀ ਖ- ਬੜੀ ਵੱਡੀ ਅਤੇ ਅਹਿਮ ਖਬਰ ਆ ਰਹੀ ਹੈ। ਸੂਤਰ ਦੱਸਦੇ ਨੇ, ਲਾਈਵ ਅਸੀਂ ਅਪਡੇਟ ਦੇ ਦੇ ਰਹੇ ਹਾਂ ਤੁਹਾਨੂੰ। ਦੱਸ ਦਈਏ ਕਿ ਚਾਰ ਹਲਕਿਆਂ ਦੇ ਵਿੱਚੋਂ ਸਿਰਫ Congress ਨੂੰ ਇੱਕ ਹੀ ਸੀਟ ਮਿਲੇਗੀ, ਉਹ ਵੀ ਡੇਰਾ ਬਾਬਾ ਨਾਨਕ ਤੋਂ। ਪਹਿਲਾਂ ਦੱਸਿਆ ਜਾ ਰਿਹਾ ਸੀ ਗੁ- ਗੁਰਦੀਪ ਸਿੰਘ ਰੰਧਾਵਾ, ਜਦੋਂ ਬੈਲਟ ਪੇਪਰਾਂ ਦੀ ਕਾਊਂਟਿੰਗ ਹੋ ਰਹੀ ਸੀ, ਉੱਥੇ ਗੁਰਦੀਪ ਰੰਧਾਵਾ ਅੱਗੇ ਚੱਲ ਰਿਹਾ ਸੀ, ਲੇਕਿਨ ਹੁਣ ਅਸਲੀ ਰੁਝਾਨ ਆਉਣੇ ਸ਼ੁਰੂ ਹੋ ਗਏ ਨੇ। ਸੂਤਰਾਂ ਦੇ ਹਵਾਲੇ ਤੋਂ ਬੜੀ ਵੱਡੀ ਖਬਰ ਆ ਰਹੀ ਹੈ ਕਿ ਜਤਿੰਦਰ ਕੌਰ ਰੰਧਾਵਾ ਡੇਰਾ ਬਾਬਾ ਨਾਨਕ ਤੋਂ ਅੱਗੇ ਚੱਲ ਰਹੇ ਨੇ। ਦੂਸਰੇ ਪਾਸੇ ਪਛਾੜ ਦਿੱਤਾ ਹੈ ਸ਼੍ਰੋਮਣੀ ਅਕਾਲੀ ਦਲ ਨੂੰ ਅਲਵਿਦਾ ਕਹਿ ਕੇ ਆਏ ਡਿੰਪੀ ਢਿੱਲੋਂ ਨੇ। ਡਿੰਪੀ ਢਿੱਲੋਂ ਨੇ ਬਹੁਤ ਸਾਰੀਆਂ, ਯਾਨੀ ਕਿ ਢਾਈ ਹਜ਼ਾਰ ਵੋਟਾਂ ਦੇ ਫਰਕ ਨਾਲ ਅੱਗੇ ਚੱਲ ਰਹੇ ਨੇ ਅੰਮ੍ਰਿਤਾ ਵੜਿੰਗ ਦੇ ਕੋਲੋਂ। ਉਧਰ ਹਰਿੰਦਰ ਧਾਲੀਵਾਲ, ਮੀਤ ਹੇਅਰ ਦੇ ਮਾਸੀ ਦੇ ਮੁੰਡੇ, ਵੀ ਦੋ ਹਜ਼ਾਰ ਪਲੱਸ ਵੋਟਾਂ ਨਾਲੋਂ ਅੱਗੇ ਚੱਲ ਰਹੇ ਨੇ ਅਤੇ ਇਸ਼ਾਂਕ ਚੱਬੇਵਾਲ ਦੀ ਜਿੱਤ ਪੱਕੀ ਹੋ ਚੁੱਕੀ ਹੈ। ਜਿੰਨੀਆਂ ਵੀ ਜਿੰਨੇ ਵੀ ਹੁਣ ਰੁਝਾਨ ਆਏ ਨੇ, ਸੋਹਣ ਸਿੰਘ ਠੰਡਲ ਜਿਹੜੇ ਭਾਰਤੀ ਜਨਤਾ ਪਾਰਟੀ ਵੱਲੋਂ ਚੋਣ ਮੈਦਾਨ ਦੇ ਵਿੱਚ ਸੀ ਹਲਕਾ ਚੱਬੇਵਾਲ ਤੋਂ, ਸਿਰਫ ਉਹਨਾਂ ਨੂੰ ਚੁਤਾਲੀ ਵੋਟਾਂ ਪਈਆਂ ਨੇ, ਯਾਨੀ ਕਿ ਚੁਤਾਲੀ ਵੋਟਾਂ ਤੋਂ ਅੱਗੇ ਵਧਦੇ ਨਜ਼ਰ ਨਹੀਂ ਆ ਰਿਹਾ ਭਾਰਤੀ ਜਨਤਾ ਪਾਰਟੀ ਦੇ ਉਮੀਦਵਾਰ ਸੋਹਣ ਸਿੰਘ ਠੰਡਲ। ਉਧਰ ਰਵੀ ਰਵੀਕਰਨ ਕਾਹਲੋਂ, ਇਧਰ ਕੇਵਲ ਕ੍ਰਿਸ਼ਨ ਕਾਹਲੋਂ, ਇਧਰ ਮਨਪ੍ਰੀਤ ਬਾ ਜਿਹੜੇ ਬਾਦਲ ਨੇ, ਅਹ ਜਿਹੜੇ ਅ, ਭਾਰਤੀ ਜਨਤਾ ਪਾਰਟੀ ਵੱਲੋਂ ਜਿੰਨੇ ਵੀ ਚੋਣ ਮੈਦਾਨ ਦੇ ਵਿੱਚ ਉਮੀਦਵਾਰ ਉਤਾਰੇ ਗਏ ਸੀ, ਇਹਨਾਂ ਚਾਰਾਂ ਹਲਕਿਆਂ ਦੇ ਵਿੱਚੋਂ ਸਾਰੇ ਹੀ ਯਾਨੀ ਕਿ ਤੀਜੇ ਨੰਬਰ ਤੇ ਮੰਨ ਲਓ ਸੋਹਣ ਸਿੰਘ ਟੰ- ਠੰਡਲ, ਜਿਹੜੇ ਭਾਰਤੀ ਜਨਤਾ ਪਾਰਟੀ ਵੱਲੋਂ ਚੋਣ ਲੜ ਰਹੇ ਨੇ ਹਲਕਾ ਚੱਬੇਵਾਲ ਤੋਂ, ਜਿਹੜੇ ਲਗਾਤਾਰ ਚਾਰ ਵਾਰ ਵਿਧਾਇਕ ਅਤੇ ਦੋ ਵਾਰ ਮੰਤਰੀ ਰਹੇ ਨੇ ਸ਼੍ਰੋਮਣੀ ਅਕਾਲੀ ਦਲ ਵੱਲੋਂ, ਉਹਨਾਂ ਨੂੰ ਸਿਰਫ ਚੁਤਾਲੀ ਵੋਟਾਂ ਪਈਆਂ ਨੇ। ਦੱਸ ਦਈਏ ਕਿ ਡੇਰਾ ਬਾਬਾ ਨਾਨਕ ਤੋਂ ਜਤਿੰਦਰ ਕੌਰ ਅੱਗੇ, ਗ- ਗਿੱਦੜਬਾਹਾ ਤੋਂ ਡਿੰਪੀ ਢਿੱਲੋਂ ਅੱਗੇ, ਹਰਿੰਦਰ ਧਾਲੀਵਾਲ ਅ, ਬਰਨਾਲਾ ਤੋਂ ਅੱਗੇ ਅਤੇ ਚੱਬੇਵਾਲ ਦੇ ਲੜਕੇ ਰਾਜਕੁਮਾਰ ਚੱਬੇਵਾਲ ਦੇ ਇਸ਼ਾਂਕ ਚੱਬੇਵਾਲ ਕਾਫੀ ਵੋਟਾਂ ਦੇ ਨਾਲ ਅ, ਚੱਲ ਰਹੇ ਨੇ। ਸਰਵੇ ਜਿਹੜੇ ਨੇ, ਅੰਕੜੇ, ਐਗਜ਼ਿਟ ਪੋਲ ਸੱਚ ਹੁੰਦੇ ਸਾਹਮਣੇ ਆ ਰਹੇ ਨੇ ਪੰਜਾਬ ਦੇ ਲੋਕਾਂ ਦੇ। ਧੰਨਵਾਦ।